ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਹੁਣ ਤ੍ਰਿਸ਼ਨਾ ਮਰ ਗਈ, ਸ਼ਬਦ ਦੇ ਨਾਲ ਜੁੜ ਕੇ ਆਤਮਿਕ ਆਨੰਦ ਵਿੱਚ ਆ ਕੇ ਮਨ ਟਿਕ ਗਿਆ। ਰਹਾਉ। ਚਰਨ ਕਮਲ ਆਰਾਧ ਭਗਵੰਤਾ। ਮਨ ਕਿੱਦਾਂ ਟਿਕ ਗਿਆ? ਜਿੱਦਾਂ ਕਈ ਦਫਾ ਆਪਾਂ ਉਦਾਹਰਣ ਦਿੱਤੀ ਹੈ, ਦੌੜੀ ਆਈ ਇੱਕ ਬਜ਼ੁਰਗ ਮਾਂ, ਕੋਈ ਮਹਾਤਮਾ ਗੁਰਮੁਖ ਜਨ ਲੰਘੇ ਜਾਂਦੇ ਨੇ, ਭੱਜ ਕੇ ਕਹਿੰਦੀ ਵੇ ਬਾਬਾ ਰੁਕੀ ਰੁਕੀ ਦੋ ਮਿੰਟ, ਮੇਰੀ ਗੱਲ ਸੁਣੀ। ਹੁਣ ਅੱਗੋਂ ਮਹਾਂਪੁਰਖ ਕਹਿੰਦੇ ਦੱਸੋ। ਕਹਿਣ ਲੱਗੀ ਬੜਾ ਨਾਮ ਜਪਦੀ ਆਂ, ਦਾਨ ਪੁੰਨ ਵੀ ਬੜਾ ਕਰਦੀ ਆਂ, ਪਰ ਮਨ ਫੇਰ ਵੀ ਨਹੀਂ ਟਿਕਦਾ, ਮਨ ਫੇਰ ਵੀ ਚਾਹੁੰਦਾ ਕੋਈ ਮੇਰੀ ਵਡਿਆਈ ਕਰੇ, ਮੇਰੀ ਸੋਭਾ ਹੋਵੇ, ਮੇਰੀ ਜੈ ਜੈਕਾਰ ਹੋਵੇ, ਇਹ ਮਨ ਟਿਕ ਨਹੀਂ ਰਿਹਾ। ਉਹ ਕਹਿੰਦੇ ਕੋਈ ਗੱਲ ਨਹੀਂ, ਕੱਲ੍ਹ ਨੂੰ ਤੁਹਾਡੇ ਘਰ ਆਵਾਂਗੇ, ਲੰਗਰ ਪਾਣੀ ਪ੍ਰਸ਼ਾਦਾ ਪਾਣੀ ਤਿਆਰ ਕਰਿਓ, ਛਕਾਂਗੇ, ਛਕਣ ਤੋਂ ਬਾਅਦ ਅਰਦਾਸ ਬੇਨਤੀ ਕਰਾਂਗੇ, ਦੱਸਾਂਗੇ ਮਨ ਟਿਕਣ ਦੀ ਕੋਈ ਨਿਸ਼ਾਨੀ, ਕੋਈ ਜੁਗਤ ਦੱਸਾਂਗੇ। ਜੇ ਤੇ ਹੁਣ ਉਹ ਉਸੇ ਵਕਤ ਕੋਈ ਉਦਾਹਰਨ ਦਿੰਦੇ ਤੇ ਹੋ ਸਕਦਾ ਸਮਝ ਨਾ ਪੈਂਦੀ, ਕਿਉਂਕਿ ਮਨ ਖਿੰਡਿਆ ਹੀ ਇੰਨਾ ਸੀ। ਦੂਜੇ ਦਿਨ ਪਹੁੰਚਦੇ ਮਾਤਾ ਨੇ ਬੜੇ ਚਾਅ ਦੇ ਨਾਲ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਨਾਲ ਕੁਝ ਮਿੱਠਾ ਭਾਵ ਖੀਰ ਬਣਾਈ। ਆਗੇ ਮਹਾਤਮਾ ਕਹਿੰਦੇ ਵੀ ਅਸੀਂ ਇੱਥੇ ਨਹੀਂ ਛਕਣਾ ਤੇ ਅਸੀਂ ਘਰ ਜਾ ਕੇ ਆਪਣੇ ਡੇਰੇ ਛਕਾਂਗੇ। ਕਹਿੰਦੀ ਸੰਤ ਜੀ ਫਿਰ ਉਹ ਗੱਲ ਤੇ ਵਿਚਾਲੇ ਰਹਿ ਗਈ ਨਾ ਵੀ ਮਨ ਨਹੀਂ ਟਿਕਦਾ। ਕਹਿੰਦੇ ਕੋਈ ਨਾ ਦੱਸਦੇ ਆ। ਕਹਿੰਦੀ ਮਹਾਂਪੁਰਸ਼ੋ ਖੀਰ ਵੀ ਬਣਾਈ ਐ, ਮੈਂ ਕੱਲਾ ਲੰਗਰ ਹੀ ਨਹੀਂ ਬਣਾਇਆ। ਸੋਚਿਆ ਵੀ ਸ਼ਾਇਦ ਲਾਲਚ ਦਿਆਂਗੇ ਬਾਬੇ ਮੰਨ ਹੀ ਜਾਣ, ਆ ਖੀਰ ਬਣਾਈ ਹੈ। ਉਹਨਾਂ ਅੱਗੇ ਆਪਣਾ ਡੋਲੂ ਕਰਮੰਡਲ ਕੀਤਾ। ਕਹਿਣ ਲੱਗੀ ਇਹਦੇ ਕਹਿਣ ਲੱਗੇ ਇਹਦੇ ਵਿੱਚ ਪਾ ਦੇ ਖੀਰ। ਜਦੋਂ ਦੇਖਿਆ ਤੇ ਉਹ ਬੜਾ ਇਉਂ ਲੱਗਦਾ ਸੀ ਵੀ ਕਈ ਮਹੀਨਿਆਂ ਦਾ ਧੋਤਾ ਹੀ ਨਹੀਂ ਸੀ, ਬੜਾ ਲਿਬੜਿਆ ਹੋਇਆ। ਤੇ ਮਹਾਤਮਾ ਦੇ ਇਹ ਬੋਲ ਸੁਣ ਕੇ ਇੱਕਦਮ ਮਾਈ ਪਿੱਛੇ ਹਟ ਗਈ। ਕਹਿੰਦੀ ਬਾਬਾ ਜੀ ਆਹ ਕੀ ਐਡਾ ਗੰਦਾ ਡੋਲੂ, ਇਹਦੇ ਵਿੱਚ ਮੈਂ ਖੀਰ ਕਿੱਥੋਂ ਪਾ ਦਿਆਂ, ਇਹਦੇ ਵਿੱਚ ਨਹੀਂ ਪਾਉਣੀ ਖੀਰ, ਅੰਮ੍ਰਿਤ ਵਰਗੀ ਖੀਰ। ਉਹਨਾਂ ਬੜਾ ਆਖਿਆ ਵੀ ਕੋਈ ਗੱਲ ਨਹੀਂ, ਜਿੱਦਾਂ ਦਾ ਮਰਜ਼ੀ ਇਹ ਤੇ ਆਪਾਂ ਹੀ ਛਕਣੀ ਹੈ, ਤੂੰ ਖੀਰ ਪਾ ਦਿਓ। ਕਹਿੰਦੀ ਨਾ, ਬੜੀ ਮਿਹਨਤ ਦੇ ਨਾਲ ਬਣਾਈ ਹੈ, ਅੰਮ੍ਰਿਤ ਸਮਾਨ ਦੁੱਧ। ਮਹਾਤਮਾ ਕਵੇ ਪਾ ਤੇ ਉਹ ਮਾਤਾ ਪਾਏ ਨਾ। ਅਖੀਰ ਉਹ ਮਹਾਤਮਾ ਕਹਿਣ ਲੱਗੇ ਬਸ ਤੇਰੇ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਨਾ ਉਹ ਇਹੀ ਹੈ। ਕਹਿੰਦੀ ਇਹਦੇ ਨਾਲ ਇਹਦਾ ਕੀ ਮਤਲਬ? ਕਹਿਣ ਲੱਗੇ ਜੇ ਐਨੀ ਸੋਹਣੀ ਖੀਰ ਤੂੰ ਇਸ ਗੰਦੇ ਭਾਂਡੇ ਵਿੱਚ ਪਾਉਣ ਨੂੰ ਤਿਆਰ ਨਹੀਂ, ਇਸੇ ਤਰ੍ਹਾਂ ਮਾਤਾ ਜੀ ਆ ਜਿਹੜਾ ਹਿਰਦਾ ਰੂਪ ਭਾਂਡਾ ਵਿਸ਼ੇ ਵਿਕਾਰਾਂ ਦੇ ਨਾਲ, ਈਰਖਾ ਦੇ ਨਾਲ ਇੰਨਾ ਕੁ ਗੰਦਾ ਕਰ ਰੱਖਿਆ ਤੇ ਰੱਬ ਜੀ ਵੀ ਇਹਦੇ ਵਿੱਚ ਆਉਣ ਨੂੰ ਬੈਠਣ ਨੂੰ ਤਿਆਰ ਨਹੀਂ, ਇਸੇ ਲਈ ਮਨ ਨਹੀਂ ਟਿਕਦਾ। ਤੇ ਇਹ ਮਨ ਨਾ ਟਿਕਣ ਦਾ ਕਾਰਨ ਹੀ ਇਹ ਹੈ ਕਿ ਇਹਨੂੰ ਟਿਕਾਉਣ ਦੇ ਲਈ ਤੈਨੂੰ ਗੁਰੂ ਕੋਲ ਆਉਣਾ ਪਏਗਾ, ਸੰਗਤ ਕਰਨੀ ਪਏਗੀ।